ਪਿਛਲੇ ਸਾਲ ਪਠਾਨਕੋਟ ਏਅਰਬੇਸ ਤੇ ਹੋਏ ਹਮਲੇ ਦੌਰਾਨ ਚਰਚਾ 'ਚ ਆਉਣ ਤੋਂ ਬਾਅਦ ਇੱਕ ਹੋਰ ਮਾਮਲੇ 'ਚ ਮੁਅੱਤਲ ਕੀਤੇ ਗਏ ਪੰਜਾਬ ਪੁਲਿਸ ਦੇ ਐਸਪੀ Salwinder Singh ਨੇ ਮੁਅੱਤਲੀ ਸਮੇਂ ਦੌਰਾਨ ਕੀਤੀ ਆਪਣੀ ਤਨਖਾਹ ਪੰਜਾਹ ਫੀਸਦੀ ਤੋਂ ਵਧਾ ਕੇ ਪਚੱਤਰ ਫੀਸਦੀ ਕਰਨ ਦੀ ਮੰਗ ਕੀਤੀ ਹੈ। ਇਸ ਸਾਲ ਅਪ੍ਰੈਲ ਮਹੀਨੇ ਅਦਾਲਤ ਵਿੱਚ Salwinder Singh ਵੱਲੋਂ ਗੁਰਦਾਸਪੁਰ ਦੀ ਅਦਾਲਤ ਵਿੱਚ ਆਤਮ ਸਮਰਪਣ ਕੀਤੇ ਜਾਣ ਉਪਰੰਤ ਉਹ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਬੰਦ ਹੈ।
ਜਿਹੜੇ Salwinder Singh ਦਾ ਕੇਸ ਦੇ ਬਾਰੇ ਆ, ਉਹ ਕੇਸ ਦੇ ਤਾਂ ਫੈਕਟਸ ਕੁਛ ਹੋਰ ਨੇ, ਉਹਦੇ ਤੇ ਕੰਪਲੇਂਟ ਕੇਸ ਕੀਤੀ ਆ, ਰੇਪ ਕੇਸ ਪੈਂਡਿੰਗ ਆ। ਮੇਰੇ ਕੋਲ ਉਹ ਭੁਗਤਣ ਆਉਂਦੇ ਨੇ, ਉਹ ਪੰਜ ਤਰੀਕ ਪੰਜ ਅੱਠ ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਰਜਨੀਸ਼ ਗਰਗ ਦੇ ਕੋਰਟ ਦੇ ਵਿੱਚ ਹੈਗਾ, ਚੱਲਦਾ ਹੈ। ਤਾਂ ਜਿਹੜੀ ਉਹਨਾਂ ਆ ਜਿਹੜੀ ਤਨਖਾਹ ਦੀ ਦਿੱਤੀ ਆ, ਤਨਖਾਹ ਵਾਲੇ ਦੇ ਨਾਲ ਮੇਰਾ ਤਾਂ ਕੋਈ ਉਹਦਾ ਵਾਸਤਾ ਨਹੀਂ ਅਤੇ ਨਾ ਮੇਰੇ ਨੋਟਿਸ 'ਚ ਆ। ਹੁਣ ਡਿਪਾਰਟਮੈਂਟ ਵੱਲੋਂ ਆਪੇ ਮੂਵ ਕੀਤੀ ਆ। ਅਤੇ ਬਾਕੀ ਜਿਹੜਾ ਕੇਸ ਦੇ ਬਾਰੇ ਹੈਗਾ, ਉਹ ਕੇਸ ਦੇ ਬਾਰੇ ਜੋ ਤੁਸੀਂ ਪੁੱਛਦੇ ਹੋ ਅਸੀਂ ਦੱਸੀ ਜਾਂਦੇ ਹਾਂ ਤੁਹਾਨੂੰ, ਪਰ ਇਹ ਤਨਖਾਹ ਇਹ ਡਿਪਾਰਟਮੈਂਟ ਨੇ ਵੇਖਣਾ ਕਿ ਆਇਆ ਪੰਜਾਹ ਪਰਸੈਂਟ ਲਈ ਇੰਟਾਈਟਲ ਆ ਕਿ ਨਹੀਂ ਇੰਟਾਈਟਲ, ਜਾਂ ਪਝੱਤਰ ਪਰਸੈਂਟ ਉਹਨੂੰ ਮਿਲਣੀ ਆ, ਇਹ ਕਿੰਨਾ ਟਾਈਮ ਮਿਲਣਾ, ਇਹ ਸਾਰਾ ਡਿਪਾਰਟਮੈਂਟ ਨੇ ਉਹਨਾਂ ਦੇ ਹੈੱਡਕੁਆਟਰ ਨੇ ਵੇਖਣੀ ਹੈ। ਇਹ ਰਿਪਰੈਜ਼ੈਂਟੇਸ਼ਨ ਉਹਦੇ ਵੱਲੋਂ ਪਰਸਨਲੀ ਗਈ ਆ, ਇਹਦੇ ਨਾਲ ਮੇਰਾ ਕੋਈ ਵਾਸਤਾ ਨਹੀਂ, ਪਰਸਨਲ ਤੌਰ 'ਤੇ ਪਾਈ ਆ ਉਹਨੇ। ਡੀ ਜੀ ਪੀ ਸਾਹਿਬ ਨੂੰ ਸੁਣ ਸੁਣ 'ਚ ਆਈ ਹੈ ਕਿ ਅੱਜ ਮੈਂ ਅਖਬਾਰ 'ਚ ਜੋ ਪੜ੍ਹਿਆ ਕਿ ਉਹਨੇ ਡੀ ਜੀ ਪੀ ਸਾਹਿਬ ਨੂੰ ਪਾਈ ਆ ਐਪਲੀਕੇਸ਼ਨ, ਉਹ ਜੇਲ੍ਹ ਦੇ ਵਿੱਚੋਂ ਪਾਈ ਆ, ਉਹਨੇ ਇੱਥੇ ਕੋਈ ਨਹੀਂ ਗੱਲ ਕੀਤੀ ਸਾਡੇ ਨਾਲ। ਮੈਂ ਉਹਦਾ ਸਿਰਫ ਜਿੱਥੇ ਇੱਥੇ ਰੇਪ ਕੇਸ ਇਕੱਲਾ ਚੱਲਦਾ ਉਹਦੇ ਖਿਲਾਫ ਉਹ ਲੜ ਰਿਹਾ, ਇੱਕ ਹੋਰ ਦੋ ਦੋ ਕੇਸ ਇੱਥੇ ਮੈਂ ਉਹਦੇ ਲੜ ਰਿਹਾ ਗੁਰਦਾਸਪੁਰ। ਇਹ ਕੰਪਲੇਂਟ ਵਾ ਤਿੰਨ ਸੌ ਚੁਰੰਜਾ ਦੀ ਆ ਉਹ ਵੀ ਕੰਪਲੇਂਟ, ਹਾਂ, ਪਰ ਉਹਦੇ ਚੋਂ ਬੇਲ 'ਤੇ ਆ। ਇੱਕ ਇਹ ਕੇਸ ਜਿਹੜਾ ਤਿੰਨ ਸੌ ਛਿਹੱਤਰ ਦਾ ਬਣਾਇਆ ਹੈ, ਇਹਦੇ ਚੋਂ ਉਹ ਕਸਟਡੀ 'ਚ ਆ। ਇਹ 'ਚ ਮੈਂ ਇੱਥੇ ਸਰੈਂਡਰ ਕਰਾਇਆ ਸੀ ਉਹਨੂੰ ਅਪ੍ਰੈਲ ਮਹੀਨੇ, ਉਸ ਤੋਂ ਬਾਅਦ ਉਹ ਜੁਡੀਸ਼ੀਅਲ ਕਸਟਡੀ 'ਚ ਆ ਅੰਮ੍ਰਿਤਸਰ।
ਦੂਜੇ ਪਾਸੇ Salwinder Singh ਪ੍ਰਤੀ ਪੰਜਾਬ ਪੁਲਿਸ ਦਾ ਰਵੱਈਆ ਕਾਫੀ ਸਖਤ ਹੈ, ਜਿਸ ਦੇ ਕਾਰਨ ਉਹਨਾਂ ਦੀ ਮੁਅੱਤਲੀ ਤੋਂ ਬਾਅਦ ਡੀਜੀਪੀ ਦਫ਼ਤਰ ਵੱਲੋਂ ਉਸ ਦੀ ਜਬਰੀ ਸੇਵਾ ਮੁਕਤੀ ਲਈ ਗ੍ਰਹਿ ਵਿਭਾਗ ਨੂੰ ਲਿਖਿਆ ਗਿਆ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.